ਅੱਜ ਮੌਸਮ ਬਹੁਤ ਸੋਹਣਾ ਹੈ ਨਾ?
ਦਿਨ ਚ ਨਹੀਂ ਜਾਂਦਾ।
ਹਾਂ।
ਸਵੇਰੇ ਕਿਉਂਕਿ ਹਨੇਰਾ ਹੁੰਦਾ ਨਾ ਜਦੋਂ ਗੁਰਸ਼ਾਨ ਵੀਰ ਜਾਂਦਾ, ਬਸ ਫੇਰ ਤਾਂ ਹੁਣ ਡਾਜ ਤੋਂ ਨਹੀਂ, ਮੇਰੇ ਦੋ ਤਿੰਨ ਗੇੜੇ ਆ ਇੱਧਰ ਨੂੰ ਇੱਧਰ ਨੂੰ ਅੰਦਰ।
ਹਾਂ। ਲਓ ਵੀ ਦੋਸਤੋ,
Questa prima consegna.
ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਤੇ ਆਪਾਂ ਚੱਲੇ ਆ ਅੱਜ ਦੇ ਦਿਨ ਦਾ ਸਭ ਤੋਂ ਪਹਿਲਾਂ ਕੰਮ ਕਰਨ ਵਾਸਤੇ ਕਬਾਬ ਲੈਣ ਚੱਲੇ ਆ, ਕਿਉਂਕਿ ਕਬਾਬ ਆਪਣੇ ਇੱਕ ਮਿੰਟ ਖੜਿਓ।
Pronto?
Pronto bello, tu stai?
Sono grande, arrivo.
Al Allora arrivo, arrivo lì, va bene?
Ok, ok.
Ok, mo adesso mi sono dalla macchina, parto subito.
Va bene allora. Dai, ci vediamo, grazie.
Grazie mille, ciao ciao. ਆਪਣਾ ਚੱਲੇ ਆਪਾਂ ਆਪਾਂ ਕਬਾਬ ਲੈਣ ਚੱਲੇ ਆ। ਆਪਣਾ ਕਬਾਬ ਖਤਮ ਹੋ ਗਿਆ ਟਾਈਮ ਤੋਂ, ਮਤਲਬ ਦਿਨ ਤੋਂ ਪਹਿਲਾਂ। ਅੱਜ ਵੀਰਵਾਰ, ਉਹਨੇ ਕੱਲ ਨੂੰ ਆਉਣਾ ਸੀਗਾ ਤੇ ਹੁਣ ਉਹ ਕਹਿੰਦਾ ਮੈਂ ਥੋੜਾ ਦੂਰ ਹੈ, ਹੋਰ ਪਾਸੇ ਜ਼ੀਰੋ ਕਰਦਾ। ਕਬਾਬ ਤਾਂ ਰੋਜ਼ ਛੱਡਦੇ ਆ ਉਹ, ਉਹਨੇ ਡਿਵਾਈਡ ਕੀਤੇ ਹੁੰਦੇ ਆ ਜ਼ੋਨ ਸ਼ਹਿਰ ਵੀ ਕਿਹੜੀ ਕਿਹੜੀ ਦੁਕਾਨਾਂ ਕਿੱਦਾਂ ਛੱਡਣਾ ਹੈ। ਆਪਣੀ ਵਾਰੀ ਕੱਲ ਨੂੰ ਆਉਣੀ ਸੀਗੀ ਤੇ ਉਹ ਕਹਿੰਦਾ ਮੈਂ ਸ਼ਾਇਦ ਉੱਥੇ ਖੜਾ ਸਾਈਡ ਤੇ, ਇੱਥੋਂ ਦਸ ਬਾਰਾਂ ਕਿਲੋਮੀਟਰ ਹੈਗੇ, ਵੀ ਇੱਥੋਂ ਇਹ ਕਬਾਬ ਲੈ ਆ। ਜੇ ਆਪਾਂ ਲੈ ਕੇ ਆਵਾਂਗੇ ਤਾਂ ਆਪਾਂ ਸ਼ਾਮ ਨੂੰ ਕਬਾਬ ਚੱਲੂਗਾ, ਨਹੀਂ ਆਪਣੇ ਨੂੰ ਅੱਜ ਵਾਸਤੇ ਕਬਾਬ ਮਿੱਤਰੋ ਹੈ ਨਹੀਂ। ਆਪਾਂ ਲੈਣ ਚੱਲਦੇ ਪਹਿਲਾਂ ਕਬਾਬ, ਉਸ ਤੋਂ ਬਾਅਦ ਫਿਰ ਜਿਹੜਾ ਜਿਵੇਂ ਦਿਨ ਹੋਊਗਾ ਉਹ ਫਿਰ ਸਾਰਾ ਤੁਹਾਡੇ ਅੱਗੇ ਆਪਾਂ ਰੋਜ਼ ਦਾ ਸ਼ੇਅਰ ਕਰਾਂਗੇ। ਤੇ ਤੁਹਾਡਾ ਸਾਰਿਆਂ ਮਿੱਤਰੋ ਬਹੁਤ ਬਹੁਤ thanks, ਧੰਨਵਾਦ। ਤੁਸੀਂ ਇੰਨਾ ਪਿਆਰ ਦਿੰਦੇ ਹੋ, ਇੰਨੀ ਸਪੋਰਟ ਕਰਦੇ ਹੋ ਆਪਣੇ ਚੈਨਲ ਨੂੰ, ਇੱਦਾਂ ਹੀ ਪਿਆਰ ਕਰਦੇ ਰਹੋ, ਇੱਦਾਂ ਹੀ ਸਪੋਰਟ ਕਰਦੇ ਰਹੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਤੇ ਆਪਾਂ ਚੱਲਦੇ ਹਾਂ, ਮੌਸਮ ਬਹੁਤ ਸੋਹਣਾ ਅੱਜ ਦਾ। ਲੋਕੇਸ਼ਨ ਮੈਨੂੰ ਭੇਜਤੀ ਉਹਨੇ ਤੇ ਲੋਕੇਸ਼ਨ ਆਪਾਂ ਕਲਿੱਕ ਕਰਕੇ ਦੇਖਦੇ ਹਾਂ ਕਿੰਨੇ ਕਿਲੋਮੀਟਰ ਹੈ। ਚੌਦਾਂ ਮਿੰਟ ਦਾ ਰਸਤਾ, ਆਪਾਂ ਸਿੱਧੀ ਸਟਾਰਟ ਕਰ ਦਿੰਦੇ ਹਾਂ।
Head toward Via Cassia, S S two.
ਨੌਂ ਪੁਆਇੰਟ ਪੰਜ, ਲਗਭਗ ਦਸ kilometre ਹੈ।
Continue on S S two for four kilometers.
ਸਤਰਾਂ ਸੱਚਾ ਪਾਤਸ਼ਾਹ। ਤੁਹਾਨੂੰ ਮੈਂ ਗੱਡੀ ਦਿਖਾਵਾਂ ਮਿੱਤਰੋ ਕਿਹੜੀ ਆਪਣਾ ਗੁਆਂਢੀ ਕਾਰ ਲੈ ਗਿਆ ਇੱਕ, ਫਿਲੀਪੀਨ ਦੇ ਨੇ ਇਹ। ਆਹ ਦੇਖੋ ਗੱਡੀ ਖੜੀ, ਹੋਂਡਾ ਸਿਟੀ ਗੱਡੀ। ਇਹ ਨਾ ਹੋਂਡਾ ਸਿਟੀ ਬਹੁਤ ਘੱਟ ਲੋਕ ਲਾਉਂਦੇ ਆ ਇਟਾਲੀਅਨ, ਪਰ ਇਹ ਜ਼ਿਆਦਾ ਜਿਹੜੀ ਫਿਲੀਪੀਨ ਦੇ ਲੋਕ ਹੈ ਹੋਂਡਾ ਸਿਟੀ ਗੱਡੀ ਹੀ ਵਰਤਦੇ ਨੇ। ਤੇ ਦੇਖੋ ਬਾਹਰ ਮੌਸਮ ਕਿਦਾਂ ਦਾ ਅੱਜ। ਅੱਜ ਧੁੱਪ ਲੱਗੀ ਹੋਈ, ਅੱਜ ਨਜ਼ਾਰਾ ਆਇਆ ਹੋਇਆ ਪੂਰਾ ਮੌਸਮ ਆਣਾ ਐਨ ਵਧੀਆ। ਆਹ ਆਪਾਂ ਚੀਜ਼ ਇੱਥੇ ਫਿੱਟ ਕਰ ਲਈ ਆਪਣੀ, ਇੱਥੇ ਰੱਖ ਲਈ ਇੱਥੇ, ਜਿਵੇਂ ਫੋਨ ਇੱਥੇ ਪਿਆ। ਹੁਣ ਤਾਂ ਚਲੋ ਨੈਵੀਗੇਟਰ ਲਾਉਣਾ ਤਾਂ ਲੋੜ ਰਹਿਣੀ ਇਹਦੀ, ਨਹੀਂ ਇੱਥੇ ਆਰਾਮ ਨਾਲ ਇੱਥੇ ਰੱਖ ਸਕਦੇ ਆਪਾਂ। ਨਹੀਂ ਕੀ ਹੁੰਦਾ ਨਾ, ਨਹੀਂ ਇੱਥੇ ਗਿਰੀ ਜਾਂਦਾ ਵਿੱਚ ਫੋਨ, ਇਹ ਇੱਥੇ ਫੋਨ ਗਿਰ ਗਿਆ ਫਿਰ ਹੱਥ ਨਹੀਂ ਪੈਂਦਾ। ਆਹ ਸਹੀ ਆ ਸਿਸਟਮ ਐਨ, ਗੱਲਬਾਤ ਓਕੇ ਬਣ ਗਈ ਆ। ਮੈਨੂੰ ਬੜੀ ਚੰਗੀ ਲੱਗਦੀ ਹੈ ਸ਼ਹਿਰ ਦੀ ਸਵੇਰ। ਦੇਖੋ ਮਿੱਤਰੋ ਗੱਲਬਾਤ ਐਨ ਓਕੇ ਹੋਈ ਪਈ ਆ। ਅੱਜ ਆਪਾਂ ਜਿੰਮ ਨਹੀਂ ਗਏ ਹੈਗੇ, ਰੈਸਟ ਵੀ ਜ਼ਰੂਰੀ ਆ। ਹੁਣ ਆਪਾਂ ਗਰਾਂਦੇ ਰਿਕਾਰਡੋ ਅਨੂਲਾਰੇ ਉੱਤੇ ਜਿਹੜਾ ਰਿੰਗ ਰੋਡ ਹੈ ਉਹਦੇ ਉੱਤੇ ਜਾ ਰਹੇ ਹਾਂ। ਤੇ ਆਪਣਾ ਰਹਿ ਗਿਆ ਸਾਰੇ ਦੋ ਮਿੰਟ ਸਫ਼ਰ ਰਹਿ ਗਿਆ।
In six hundred meters, take the exit toward Roma Centro, S S two.
ਇੱਕ ਪੁਆਇੰਟ ਪੰਜ ਕਿਲੋਮੀਟਰ ਤੇ ਆਪਾਂ ਨੇ ਮੁੜਨਾ ਹੈ। ਇਹ ਇੱਥੋਂ ਹੀ ਮੁੜਨਾ ਹੈ। ਇਹ ਰੋਡ ਵੀ ਆਪਣੇ ਘਰ ਵੱਲ ਨੂੰ ਜਾਂਦਾ ਹੈ। ਉਹ ਸ਼ੀਤਾ ਗਰਾਂਦੇ ਰਿਕਾਰਡੋ ਆਹ ਵਾਲਾ ਸ਼ੀਤਾ ਜੇ ਛੱਡਣਾ ਹੋਵੇ ਕਿਸੇ ਨਾ, ਕਈ ਵਾਰੀ ਕਿਸੇ ਨੇ ਪੀਜ਼ਾ ਖਾਣਾ ਹੋਣਾ ਵੀ ਅਕਾਸੀਆ, ਇੱਥੇ ਆਪਾਂ ਜਾ ਸਕਦੇ ਹਾਂ।
Take the exit. In eight hundred meters, keep right. Your destination is on the right.
ਪਹੁੰਚ ਗਏ ਆਪਾਂ। ਇੱਥੇ ਕਿਤੇ ਖੜਾ ਹੈ ਬਾਈ ਆਪਣਾ ਕਬਾਬ ਵਾਲਾ।
Buongiorno caro, buongiorno.
Sia service, tutto bene, tu?
Come stai?
Stai bene?
Dove sei andato te?
Deve andare Grosseto. Però questo qua è vuoto.
Ah, ma lascia, lascia così, contrario. Così. Questo qua. Adesso non si batte.
Tutto bomba.
<laughs> Bomba. Tutto bene?
Tutto bene, grazie.
Vuoi caffè qualcosa?
Qua non trovate il bar.
Eh? Non c'è bar qua?
Il bar non c'è, no.
Manco qua dietro?
No, qua anche non c'è.
Non c'è.
Trosmano. Te lo offro io.
Va bene, grazie mille.
Grazie.
Penti, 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 ਸਾਡੀ ਪੈਂਤੀ ਕੀ ਕਰਦੀ ਬਈ? ਉਰੇ ਆਓ। ਇਹ ਚ ਬਹਿ ਜਾਓ। ਉੱਪਰ ਆਓ। Very good. ਐਂ ਤਾਂ ਸਿਆਣਾ ਹੈ ਤੂੰ, ਹਨਾ? ਮੇਰੇ ਪੁੱਤ ਬਹਿ ਜਾਓ, ਵਿੱਚ ਬਹਿ ਜਾ, ਵਿੱਚ ਵੜ ਜਾ ਇਹਦੇ। ਹਾਂ, ਬਹਿ ਚਲਿਓ। ਬਹਿ ਜਾ, ਮਾੜੀ ਤੇਰੀ ਮਾਲਿਸ਼ ਕਰ ਦਵਾਂ ਏਦਾਂ। ਜਾਨਵਰਾਂ ਨੂੰ ਹੁੰਦਾ ਹੈ ਦੋਸਤੋ ਏਦਾਂ ਵੀ ਵੀ ਲੰਘਦਾ ਵੜਦਾ ਬੰਦਾ ਇਹਨਾਂ ਦੀ ਮਾੜੀ ਕੇਅਰ ਕਰੇ। ਮੇਰੇ ਯਾਦ ਆ ਸਾਡੇ ਦਾਦੇ ਉਹਨਾਂ ਨੇ ਬੁਲਦ ਰੱਖੇ ਹੁੰਦੇ ਸੀ ਨਾ, ਤੇ ਉਹਨਾਂ ਨੇ ਵੀ ਦਾਦੇ ਨੇ ਮੈਨੂੰ ਏਦਾਂ ਬੁਲਦ ਕਰੀ ਜਾਣਾ ਹਨਾ। ਜਾਨਵਰਾਂ ਨੂੰ ਹੁੰਦਾ ਹੈ ਵੀ ਇਹਨਾਂ ਦਾ ਪਿਆਰ ਕਰਨਾ, ਬਸ ਤਰੀਕਾ ਹੀ ਏਦਾਂ ਹੀ ਆ ਦੇ ਹਨਾ ਬਈ ਬੇਨਤੀ। ਬਣਾ ਲਈ ਚਾਹ
ਹਾਂਜੀ, ਬਣਾ ਲਈ ਜੀ, ਲਿਆ ਜੀ।
ਠੰਡੀ ਦਾ? ਹਾਂ, ਕਹੋ ਲਿਆਂਦਾ। ਠੰਡੀ ਤਾਂ ਆਪਣੇ ਹੋ ਜਾਣੀ। ਹਾਂਜੀ, ਠੰਡ ਪੈਂਦੀ ਹੈ ਫਿਰ ਹੁਣ।
ਨਾ ਜੀ, ਮੈਂ ਤਾਂ ਠੰਡੀ ਕਰਕੇ ਬਿਲਕੁਲ ਫਿਰ ਪੀਣੀ ਹੈ ਜੀ।
ਦੇਖ ਕਿਵੇਂ ਲਈ ਖੜੀ ਆ, ਬਾਹਰ ਲੈ ਜਾਓ ਤਾਂ ਗੇਟ ਤੋਂ ਪਰੇ ਕਰਕੇ।
ਨਾ ਜੀ, ਉਸ ਥੋੜੀ ਉਹ ਠੰਡੀ ਨਹੀਂ ਹੁੰਦੀ ਜੀ, ਉੱਪਰ ਮਿੰਟ ਚ ਹੋ ਜਾਂਦੀ ਹੈ।
ਕਿਹੜੀ ਕੁੜੀ ਕਰਦੀ ਖੜੀ ਚਾਹ ਚਾਹ ਠੰਡੀ ਕਰਦੀ ਆ। ਕਬਾਬ ਲਿਆਂਦਾ ਮੈਂ ਫਟਾਫਟ।
ਅੱਛਾ ਜੀ।
ਹਾਂ, ਮੈਂ ਤਾਂ ਚਾਹ ਪੀ ਲਈ, ਕਾਫੀ ਪੀ ਲਈ ਆ।
ਅੱਛਾ ਜੀ।
ਹੂੰ
ਦੁੱਧ ਪੀਣਾ, ਦੁੱਧ ਪੀ ਲਓ। ਇਹ ਚਾਹ ਦੁੱਧ ਹੈ ਜੀ ਇਹ।
ਨਹੀਂ, ਇਹ ਮੈਨੂੰ ਐ ਕਰਦੇ ਇਹਦੇ ਕੁਛ ਆਈ ਪੀ ਲਓ।
ਹਾਂਜੀ। ਹਾਂਜੀ, ਆਹ ਪੀ ਲਓ। ਦੇਖੋ, ਠੰਡਾ ਹੋ ਗਿਆ ਹੁਣ ਹੁਣ ਤਾਂ ਇਹ ਨਹੀਂ ਪਰ ਲਿਓ, ਗਰਮ ਕਰ ਦੇਣੀ।
ਹੂੰ, ਠੀਕ ਹੈ, ਠੰਡਾ ਨਹੀਂ, ਸਹੀ ਆ।
ਤਾਂ ਪੀ ਲਓ, ਪੀ ਲਓ, ਮੈਂ ਹੋਰ ਬਣਾ ਦੇਣੀ ਇੱਕ ਕੱਪ।
ਤੂੰ ਬਣਾਏਂਗੀ ਫਿਰ? ਤੂੰ ਤੂੰ ਪੀਣਾ ਛੱਡ।
ਹਾਂ ਹਾਂ, ਮੈਂ ਨਾ ਨਾ ਨਾ, ਪੀ ਲਓ ਕੱਪ, ਮੈਂ ਹੋਰ ਅੱਧਾ ਅੱਧਾ ਪੀ ਲੈਣੇ ਜੀ।
ਨਹੀਂ ਨਹੀਂ, ਤੂੰ ਕਰ ਕਰ, ਤੂੰ ਪੀ ਲੈ, ਮੈਂ ਹੋਰ ਨਹੀਂ, ਤੂੰ ਪੀ ਲੈ, ਪੀ ਲੈ, ਕੋਈ ਗੱਲ ਨਹੀਂ। ਮੈਂ ਬਸ ਟੇਸਟ ਹੀ ਕਰਾਂਦਾ, ਮੈਂ ਝੂਠਾ ਕਰਾਂਦਾ ਮਾੜਾ ਜਿਹਾ। ਮੈਂ ਤਾਂ ਪੀਣਾ ਪ੍ਰੋਟੀਨ ਸ਼ੇਕ, ਭਾਵੇਂ ਜਿੰਮ ਜਾਈ ਨਾ ਜਾਏ, ਇੱਕ ਦਿਨ ਚ ਪ੍ਰੋਟੀਨ ਸ਼ੇਕ ਪੀ ਕੇ ਨਾ ਤਸੱਲੀ ਹੋ ਜਾਂਦੀ। ਇੱਕ ਤਾਂ ਭੁੱਖ ਮਰ ਜਾਂਦੀ ਆ, ਇੱਕ ਵੈਸੇ ਪ੍ਰੋਟੀਨ ਦੀ ਜਿਹੜੀ ਮਾਤਰਾ ਉਹ ਪੂਰੀ ਹੋ ਜਾਂਦੀ ਆ।
ਮੈਂ ਦਿੰਦੀ ਹਾਂ।
ਕਿੱਥੇ ਆਪਣਾ ਸ਼ੇਕਰ? ਕਿੱਥੇ ਆ ਸ਼ੇਕਰ? ਤਨ ਸ਼ੇਕਰ ਦੁੱਧ ਉਦੋਂ ਦਾ ਆਪਣਾ ਇਹ ਮੁੱਕਿਆ ਜਾਂਦਾ ਆਪਾਂ ਨੇ। ਵੈਸੇ ਨਾ ਗਰਮੀ ਦੇ ਵਿੱਚ ਵੱਧ ਮਜ਼ਾ ਆਉਂਦਾ ਮੇਰੇ ਤੋਂ ਠੰਡਾ ਦੁੱਧ ਪੀਣ ਦਾ। ਇਹ ਸ਼ੇਕ ਵੀ ਮੁੱਕ ਗਿਆ ਆਪਣਾ, ਡੱਬਾ ਇਸ ਖਾਲੀ ਹੋਣ ਵਾਲਾ ਹੋ ਗਿਆ ਦੋਸਤੋ। ਲੈ ਸਾਰੀ ਪਾਈ
ਬਹੁਤ ਹੈ ਜੀ ਸਾਰਾ ਤਾਂ ਇਹ।
ਮੈਂ ਖਤਮ ਕਰ ਦਾਂਗੇ, ਕੱਲ ਨੂੰ ਹੋਰ ਲਿਆਵਾਂਗੇ। ਬਹੁਤਾ ਨਹੀਂ ਹੈਗਾ, ਘੱਟੇ ਸੀਗਾ, ਥੋੜੇ ਜਿਹਾ ਸੀਗਾ। ਢੱਕਣ ਲਾ ਕੇ ਚੰਗੀ ਤਰ੍ਹਾਂ। ਠੰਡੇ ਦੁੱਧ ਦਾ ਇੱਕ ਫਰਕ ਹੈ, ਠੰਡੇ ਦੁੱਧ ਦੇ ਪ੍ਰੋਟੀਨ ਸ਼ੇਕ ਘੋਲਦੇ ਆਪਾਂ ਨਾ, ਤਾਂ ਉੱਪਰ ਝੱਗ ਬਣ ਜਾਂਦੀ ਆ। ਹੁਣ ਆਪਾਂ ਇਹ ਰੱਖ ਦੇਣਾ ਪੰਜ ਕੁ ਮਿੰਟ ਵਾਸਤੇ। ਪੰਜ ਮਿੰਟ ਦੇ ਨਾਲ ਦੁੱਧ ਠੰਡਾ ਹੋ ਜਾਣਾ, ਮਤਲਬ ਕੋਸਾ ਹੋ ਜਾਣਾ, ਆਪਣੇ ਨਾਰਮਲ ਟੈਂਪਰੇਚਰ ਦੇ ਵਿੱਚ ਆ ਜਾਣਾ, ਨਾਲੇ ਇਹਦੀ ਝੱਗ ਬਹਿ ਜਾਣੀ ਆ। ਵਨ ਬਨਾਨਾ ਖਾਵਾਂਗੇ ਆਪਾਂ।
ਡਾਈਟ ਨਾਲ ਮਿੱਤਰੋ ਕੋਈ ਕੰਪਰੋਮਾਈਜ਼ ਨਹੀਂ, ਕਿਉਂਕਿ ਜੋ ਖਾਵਾਂਗੇ ਤਾਂ ਹੀ ਸਰੀਰ ਨੂੰ ਪਾਵਾਂਗੇ। ਬਾਹਰ ਧੁੱਪ 'ਚ ਬਹਿ ਗਏ ਪੀਨੇ ਆਪਾਂ, ਤੇ ਸਾਡੀ ਪੈਂਥੀ ਉਹ ਬੈਠ ਗਈ ਜਾ ਕੇ। ਪੈਂਥੀ, आप खूंजे में बैठकर बाहर को क्या देख रहे हो? <laughs> क्या देख रहे हो बाहर बैठे आप खूंजे में?
ਦਿਨ ਚ ਨਹੀਂ ਜਾਂਦਾ।
ਹਾਂ
ਤੇ ਸਵੇਰੇ ਕਿਉਂਕਿ ਹਨੇਰਾ ਹੁੰਦਾ ਨਾ ਜਦੋਂ ਗੁਰਸ਼ਾਨ ਵੀਰ ਜਾਂਦਾ, ਬਸ ਫੇਰ ਤਾਂ ਹੁਣ ਇਹ ਡਾਜ ਤੋਂ ਨਹੀਂ, ਇਹਨੇ ਮੇਰਾ ਦੋ ਤਿੰਨ ਗੇੜੇ ਆ ਇੱਧਰ ਨੂੰ ਇੱਧਰ ਨੂੰ, ਅੰਦਰ ਆਵੇ ਹੀ ਨਾ ਜੀ।
ਹਾਂ, ਇਹਨੇ ਭੱਜਿਆ ਕਰਨਾ, ਦੇਖੀ ਥੱਲੇ ਪਿੱਛੇ ਜਿਹੜੀਆਂ ਹੋਰ ਬਿੱਲੀਆਂ ਉਹਨਾਂ ਖੇਡ ਕੇ ਕਰੂਗਾ।
ਨਾ ਹੀ ਜਾਊਗਾ ਜੀ। ਹਾਂਜੀ, ਖੇਡ ਕੇ ਆਈ ਕਰੂਗਾ ਇਹ।
ਇਹਦੇ ਜੀਪੀਐਸ ਪਾਉਣਾ ਪੈਣਾ ਆਪਾਂ ਨੂੰ ਨਾ।
ਹਾਂਜੀ।
ਅੱਜ ਮਿੱਤਰੋ ਮੌਸਮ ਬਹੁਤ ਸੋਹਣਾ, ਦੇਖੋ ਅੱਜ ਧੁੱਪ ਲੱਗੀ ਵੀ ਆ। ਮਿੱਤਰੋ ਹੁਣ ਆਪਾਂ ਆਏ ਆ ਆਪਣੀ ਮਾਰਕੀਟ ਔਰੀਕਾ ਦੇ ਵਿੱਚ। ਇੱਥੋਂ ਕੁਝ ਆਪਾਂ ਸਮਾਨ ਲੈ ਕੇ ਜਾਣਾ ਹੈ ਆਪਣੀ ਪੀਜ਼ਾ ਸ਼ਾਪ ਦਾ। ਟਰਾਲੀਆਂ ਇਹਨਾਂ ਦੀ ਬਹੁਤ ਭਾਰੀਆਂ ਨੇ, ਬੜੇ ਬੜੇ ਟਰਾਲੀਆਂ। ਇੱਥੋਂ ਆਪਾਂ ਨੇ ਲੈਣੀ ਹੈ ਸਮਾਂ, ਆਪਾਂ ਨੇ ਦੋ ਚਾਰ ਚੀਜ਼ਾਂ ਲੈਣੀਆਂ ਜਿਹੜੀ ਆਪਣੀ ਪੀਜ਼ੇ ਉੱਤੇ ਪੈਣੀ ਹੈ, ਜਿੱਦਾਂ ਮੰਨ ਲਓ ਵੀ ਪ੍ਰਸ਼ੂਤੋਂ ਹੋ ਗਈਆਂ, ਸਲਾਮੀਆਂ ਹੋ ਗਈਆਂ, ਤੇ ਇੱਕ ਪ੍ਰੋਵਰ ਲੈਣਾ, ਦੋ ਚਾਰ ਚੀਜ਼ਾਂ ਲੈਣੀਆਂ ਇੱਥੋਂ। ਬਾਕੀ ਆਟਾ, ਸ਼ੂਗੋ, ਜਿਹੜੀ ਟੋਮੈਟੋ ਸੌਸ ਹੈ, ਉਹ ਸਾਰੀ ਆਪਣੀ ਸ਼ਾਪ ਤੇ ਆਲਰੇਡੀ ਉਹ ਕੱਲ ਮੁੰਡਾ ਤਾਰ ਗਿਆ ਅੱਗੇ। ਲਓ ਵੀ ਦੋਸਤੋ, ਕਰਿਆ ਹੈ ਆਪਾਂ ਸ਼ਾਪਿੰਗ, ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਹੜਾ ਕਿਹੜਾ ਸਮਾਨ ਆਪਾਂ ਨੇ ਅੱਜ ਆਹ ਵਾਲੀ ਮਾਰਕੀਟ ਤੋਂ ਆਪਾਂ ਲਿਆਂਦਾ ਹੈ। ਸਭ ਤੋਂ ਪਹਿਲਾਂ ਗੁਰਸ਼ਾਨ ਵਾਸਤੇ ਆਪਣੇ ਆੜੂ ਵਾਲੇ, ਤੇ ਉਸ ਤੋਂ ਬਾਅਦ ਸਿਮਰ ਦੇ ਲਈ ਨੈਸ ਕਾਫੀ ਗੋਲਡ। ਕਹਿੰਦਾ ਤੁਸੀਂ ਇਕੱਲੇ ਕਾਫੀ ਪੀ ਜਾਂਦੇ ਸੀ, ਚਾਹ ਪੀਆ ਕਰਨੀ ਕਾਫੀ ਦੁੱਧ ਚ ਪਾ ਕੇ।
ਬਿਲਕੁਲ ਜੀ।
ਤੇ ਬਾਕੀ ਆਹ ਦੇਖੋ ਕਿਆ ਚੀਜ਼ ਹੈ, ਇਹ ਹੈਗੀ ਆ ਸਲਾਮੀ ਪਿਕਾਂਤੇ ਵੇਤਰਸ਼ੀਨਾ, ਮਿਰਚਾਂ ਹੁੰਦੀਆਂ ਮਿੱਤਰੋ, ਇਹ ਇਹ ਪੀਜ਼ੇ ਉੱਤੇ ਪੈਂਦੀ ਆ। ਆਪਣਾ ਪੀਜ਼ਾ ਦਿਆਵਲਾ ਬਣਦਾ ਹੈ, ਮਿਰਚ ਵਾਲਾ ਪੀਜ਼ਾ, ਤੇ ਮੰਨ ਲਾ ਵੀ ਪੂਰਾ ਫੇਮਸ ਪੀਜ਼ਾ ਹੈ Italy ਦਾ ਵੀ ਤੇ ਆਪਣੀ ਭੱਠੀ ਦਾ ਵੀ। ਪੀਜ਼ਾ ਡੈਵਲ, ਇਟਾਲੀਅਨ ਚ ਦਿਆਵਲਾ ਕਹਿ ਦਿੰਦੇ ਆ। ਇਹ ਲਿਆਂਦਾ। ਤੇ ਪਲੱਸ ਪ੍ਰਸ਼ੂਤੋ ਕਰੂਦੋ, ਸੂਰ ਦੇ ਮੀਟ ਦੀ ਬਣਦੀ ਹੈ, ਇਹ ਪੀਜ਼ੇ ਉੱਤੇ ਪੈਂਦੀ ਆ, ਤੇ ਇਹ ਕੱਚੀ ਖਾਧੀ ਜਾਂਦੀ ਹੈ ਕਿਉਂਕਿ ਇਹ ਪਹਿਲਾਂ ਪੱਕੀ ਵੀ ਹੁੰਦੀ ਹੈ, ਭੱਠੀ 'ਚ ਨਹੀਂ ਬਣਦੀ, ਪੀਜ਼ਾ ਬਣ ਕੇ ਬਾਅਦ ਵਿੱਚ ਉੱਤੇ ਪੈਂਦੀ ਹੈ, ਕੱਚੀ ਹੀ ਖਾਧੀ ਜਾਂਦੀ ਹੈ ਇੱਦਾਂ। ਤੇ ਉਸ ਤੋਂ ਬਾਅਦ ਅਮਾਰੋ ਦਲ ਕਾਪੋ, ਜਦੋਂ ਬੰਦੇ ਜ਼ਿਆਦਾ ਢਿੱਡ ਭਰ ਕੇ ਖਾ ਲੈਂਦੇ ਆ ਨਾ, ਫਿਰ ਇਹਦੀ ਮੜੀ ਵਗੀਰੀ ਪੀ ਲੈਂਦੇ ਆ, ਫਿਰ ਖਾਧਾ ਪੀਤਾ ਕਹਿੰਦੇ ਹਜਮ ਆ ਜਾਂਦਾ, ਬੰਦੇ ਨੂੰ ਡਕਾਰ ਵੀ ਆ ਜਾਂਦਾ। ਇਹ ਵੀ ਲੋਕ ਬਹੁਤ ਪੀਂਦੇ ਆ ਅਮਾਰੋ ਦਲ ਕਾਪੋ। ਪੰਚੇਤਾ, ਸੂਰ ਦੇ ਢਿੱਡ ਦਾ ਮੀਟ, ਇਹ ਪੀਜ਼ੇ ਉੱਤੇ ਪੈਂਦਾ, ਇਹ ਲੋਕ ਬਹੁਤ ਖੁਸ਼ ਹੋ ਖਾਂਦੇ ਆ ਪੰਚੇਤਾ। ਉਸ ਤੋਂ ਬਾਅਦ ਆ ਗਿਆ ਤੇਲ, ਓਲੀਵੀਆ ਦਾ ਤੇਲ। ਤੇ ਇਹਦਾ ਕਦੇ ਵੀ ਤੜਕਾ ਨਹੀਂ ਲਾਉਣਾ ਚਾਹੀਦਾ, ਇਹਨੂੰ ਹਮੇਸ਼ਾ ਕੱਚਾ ਹੀ ਖਾਣਾ ਚਾਹੀਦਾ, ਚਾਹੇ ਸਲਾਦ ਤੇ ਪਾ ਕੇ, ਚਾਹੇ ਸਬਜ਼ੀ 'ਚ ਪਾ ਕੇ, ਚਾਹੇ ਇੱਦਾਂ ਚਮਚਾ ਖਾ ਲਓ, ਬੈਸਟ ਰਹਿੰਦਾ ਇਹ ਵੀ, ਗੁੱਡ ਫੈਟ ਹੁੰਦੀ ਇਹਦੇ 'ਚ। ਹੂੰ ਇਹ ਆ ਗਏ ਖਾਸ ਓਲੀਵੇ ਕਾਲੇ, ਪੀਜ਼ੇ ਤੇ ਪੈਂਦੇ ਆਪਣੇ ਤੇ, ਤੇ ਇਹ ਪੀਜ਼ੇ ਵਰਤੇ ਜਾਂਦੇ ਬਸ ਇਕੱਲੇ। ਮੱਛੀ ਦੇ ਪਕੌੜੇ, ਬਕਲਾ ਇੱਕ ਮੱਛੀ ਦਾ ਨਾਂ ਹੈ ਤੇ ਉਹਦੇ ਪਕੌੜੇ ਆ ਇਹ। ਇਹਨੂੰ ਅਸੀਂ ਆਪਣੇ ਫਰਾਈਆਂ ਵਿੱਚ ਵਰਤਦੇ ਆ, ਇਹਨੂੰ ਕਹਿੰਦੇ ਫਿਲੇਟੋ ਦੀ ਬਕਲਾ, ਬਕਲਾ ਮੱਛੀ ਦਾ ਨਾਂ ਹੈ। ਤੇ ਆਹ ਲਾ ਕੇ ਇਹ ਮੱਛੀ ਦੇ ਪਕੌੜੇ ਜਿਹੜੇ ਆਪਣੇ ਰਾਮਤੋਰੀ ਦੇ ਫੁੱਲ ਦੇ ਵਿੱਚ ਪਾਏ ਜਾਂਦੇ ਆ। ਇਹ 'ਚ ਮੱਛੀ ਹੁੰਦੀ ਆ, ਉਹਦਾ ਨਾਮ ਅਲੀਸ਼ੀ ਵਰਤ ਕਹਿੰਦੇ ਆ ਉਹਨੂੰ। ਇਹ 'ਚ ਪੈਂਦੀ ਹੈ, ਬਹੁਤ ਤਿੱਖੀ, ਬਹੁਤ ਨੂਣ ਵਾਲੀ ਹੁੰਦੀ ਆ। ਇਹ ਵੀ ਫਰੀਤੀ ਆਪਣੀ। ਤੇ ਪਲੱਸ ਆ ਗਏ ਨੇ ਇਹ ਵੀ ਮੱਛੀ ਦੇ ਪਕੌੜੇ। ਅੱਜ ਮੱਛੀ ਮੱਛੀ ਕਰੀ ਪਈ ਆਪਾਂ ਨੇ। ਇਹ ਹੈਗਾ ਓਲੀਵ ਓਸਕੋਲਾਨੇ, ਤੇ ਜਿਹਦੇ ਵਿੱਚ ਟੋਨੋ ਮੱਛੀ ਹੈ ਨਾ, ਟੋਨੋ ਮੱਛੀ ਉਹ ਪੈਂਦੀ ਇਹਦੇ ਵਿੱਚ ਇਹਦੇ ਤੇ ਵਿੱਚ ਹੁੰਦਾ ਹਰੇ ਰੰਗ ਦਾ ਓਲੀਵਾ, ਉਹਦੇ ਵਿੱਚ ਹੁੰਦੀ ਮੱਛੀ ਪਈ ਵੀ ਟੋਨੋ, ਉਹਦੇ ਬਣਦੇ ਨੇ ਇਹ। ਤੇ ਉਸ ਤੋਂ ਬਾਅਦ ਮੇਨ ਚੀਜ਼ ਸਭ ਕਾਸੇ ਦੀ ਜਿਹੜੀ ਗੱਲ ਕਹਿੰਦਾ ਵੀ ਜੜ ਉੱਪਰਲੀ ਗੱਲਬਾਤ। ਆਹ ਦੇਖੋ ਇੱਧਰ ਥੈਲਾ ਦਸ ਕਿਲੋ ਦਾ। ਇਹ ਹੈਗਾ ਪੰਗਰਤਾ ਤੋਂ, ਜਿਹੜਾ ਆਪਾਂ ਸੂਪੀਆਂ ਵਗੈਰਾ ਸਾਰੀਆਂ ਬਣਾਉਣੀ ਆ ਆਪਾਂ, ਤੇ ਇਹ ਚ ਲਪੇਟ ਕੇ ਆਪਾਂ ਮਤਲਬ ਵੀ ਉਹ ਲੱਗਦੇ ਨੇ ਬ੍ਰੈਡ ਕਰੋਂ ਵੀ ਕਹਿੰਦੇ ਆ।
ਇਹਨੂੰ ਬ੍ਰੈਡ ਕ੍ਰਮ ਵੀ ਕਹਿੰਦੇ ਹਨਾ।
ਵੈਰੀ ਗੁੱਡ, ਸਹੀ ਪਕੜੇ ਹੈ ਸਿਮਰ ਨੇ। ਇਹ ਵਾਲਾ ਸਮਾਨ ਆਪਾਂ ਲਿਆਂਦਾ ਤੇ ਪਲੱਸ ਆਪਣੇ ਵਾਸਤੇ ਲਿਆਂਦੀ ਮਿੱਤਰੋ ਆਪਾਂ ਨੇ ਲਿਪਟਨ ਦੀ ਗ੍ਰੀਨ ਟੀ। ਕਹਿੰਦੇ ਲਿਪਟਨ ਕੀ ਗ੍ਰੀਨ ਟੀ ਪੀਓ, ਫੈਟ ਕੋ ਉਡਾਓ, ਤੇ ਬੈਸਟ ਹੁੰਦੀ, ਵਧੀਆ ਹੁੰਦੀ ਆ। ਐ ਤਾਂ ਹੁੰਦਾ ਇਕੱਲੀ ਕਾਫੀ ਪੀ ਕੇ ਵੀ ਕੁਚੀ ਬੰਦਾ ਪੀ ਜਾਂਦਾ, ਕਦੇ ਚਾਹ ਪੀ ਲਈ, ਕਦੇ ਕੌਫੀ ਪੀ ਲਈ, ਕਦੇ ਕੌਫੀ ਪੀ ਲਈ। ਦਿਨ ਦੇ ਵਿੱਚ ਟੇਸਟ ਚੇਂਜ ਹੁੰਦਾ ਰਹਿੰਦਾ ਤੇ ਬੰਦੇ ਦਾ ਖਾਣ ਪੀਣ ਦੇ ਵਿੱਚ ਇੰਟਰਸਟ ਬਣਿਆ ਰਹਿੰਦਾ। ਇਸ ਕਰਕੇ ਚੀਜ਼ਾਂ ਚੇਂਜ ਕਰ ਕਰਕੇ ਖਾਣੀ ਚਾਹੀਦੀਆਂ ਆਪਾਂ ਨੂੰ। ਇੱਕ ਆਹ ਚੀਜ਼ ਆਈ ਦਿਖਾਉਣ ਤੇ, ਕਰਚੌਫੀ। ਇਹਦਾ ਮੇਲਾ ਲੱਗਣਾ Italy ਵਿੱਚ ਹੁਣ ਗਾਹਾਂ ਅਗਲੇ ਮਹੀਨੇ ਦੋ ਮਹੀਨੇ ਤੱਕ। ਇਹ ਪੀਜ਼ੇ ਤੇ ਪਾਈ ਜਾਂਦੇ ਕਰਚੌਫੀ। ਓਕੇ, ਆਪਾਂ ਪਹੁੰਚ ਗਏ ਆਪਣੇ ਸ਼ਹਿਰ ਦੇ ਵਿੱਚ ਤੇ ਗੁਰਸ਼ਾਨ ਵੀਰ ਦਾ ਆਪਾਂ ਨੂੰ ਫੋਨ ਆ ਲਿਆ, ਕਹਿੰਦਾ ਪਾਪਾ ਮੈਂ ਵੀ ਸਕੂਲ ਤੋਂ ਆ ਗਿਆ। ਇੱਧਰ ਟ੍ਰੇਨ ਉਤਰ ਕੇ ਆ ਰਹੇ ਆ, ਦੇਖੋ ਬੱਚੇ ਇੱਧਰ ਨੂੰ ਆ ਰਹੇ ਆ। ਆਪਾਂ ਆਪਣੀ ਗੱਡੀ ਇੱਥੇ ਸਾਈਡ ਤੇ ਲਾ ਲੈਣੇ, ਇੱਥੇ ਆ ਜਾਣਾ ਗੁਰਸ਼ਾਨ ਵੀਰ ਨੇ। ਇੱਥੇ ਕੋਈ ਇੱਧਰ ਵਸੇ ਇੱਥੇ ਰੁਕ ਲੈਣੇ ਆ। ਲਾਈ ਦੇਖੋ ਗੁਰਸ਼ਾਨ, ਗੁਰਸ਼ਾਨ ਕਿੱਥੇ ਗਿਆ? ਮੈਂ ਤਾਂ ਬੱਸ ਵੀ ਜਾਂਦੀ ਆ, ਪਰ ਉਹਨੇ ਸਾਨੂੰ ਫੋਨ ਕਰਤਾ, ਕਹਿੰਦਾ ਪਾਪਾ ਇੱਥੇ ਹੀ ਆ ਰਿਹਾ ਮੈਂ।
ਹਾਂਜੀ ਬੇਟੇ, ਕਿੱਥੇ ਹੋ? ਅੱਛਾ ਪੁੱਤ, ਠੀਕ ਹੈ, ਓਕੇ।
ਕਹੇ ਸਾਰੇ ਕ੍ਰੋਸ ਕਰਕੇ ਆ ਜੀ ਨਾ।
ਸੜਕ ਕ੍ਰਾਸ ਕਰ ਲਿਓ ਬੇਟੇ, ਅਸੀਂ ਦੂਜੇ ਪਾਸੇ ਖੜੇ ਹਾਂ, ਠੀਕ ਹੈ।
ਆਹ ਦੇਖੋ ਇਹਨੂੰ ਕਿੰਨੀ ਗਰਮੀ ਲੱਗਦੀ ਆ। ਹਾਲੇ ਤਾਂ ਜੇਠ ਹਾੜ ਦਾ ਮਹੀਨਾ ਆਉਣਾ, ਸਰਦਾਰ ਤੋਂ ਪਹਿਲਾਂ ਹੀ ਕੱਪੜੇ ਖੋਲੀ ਫਿਰਦੇ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੈਸੇ ਹੈ?
ਵਧੀਆ ਵਧੀਆ।
ਠੀਕ ਠਾਕ।
ਹੂੰ।
ਬੱਚੇ ਕੱਦੇ ਆਏ ਤੂੰ ਹੌਲੀ ਪਿੱਛੇ ਹੌਲੀ ਹੌਲੀ ਆਉਣਾ, ਭੱਜ ਗਿਆ ਕਰ ਮਾੜਾ ਜਿਹਾ ਜਾਨ ਮਾਰ ਕੇ।
ਲੈ, ਡੇਢ ਵਜੇ ਛੁੱਟੀ ਹੋਈ ਆ।
ਨਿਆਣੇ ਕੱਦੇ ਫਿਰਦੇ ਆ ਉਹਦੇ।
ਨਿਆਣੇ ਇੱਥੋਂ ਨਿਕਲੇ ਨਾ ਫਿਰ।
ਹਾਂ,
ਨਿਆਣੇ ਤਾਂ ਹੁਣ ਨਿਕਲੇ।
ਆ ਜਾ, ਬਹਿ ਬੈਠੋ।
ਇਹ ਆ ਸਕੂਲ ਦੇ ਬੱਚੇ ਨੇ ਛੋਟੇ, ਇਹ ਇਹਦੇ ਛੋਟੇ ਸਕੂਲ ਦੇ ਬੱਚੇ ਨੇ ਜੀ।
ਹੈਂ? ਹਾਂ, ਚਲਿਏ ਸਰਦਾਰ ਜੀ, ਹੁਣ ਟਾਈਮ ਸੱਤ ਵੱਜ ਗਏ ਆ ਤੇ ਆਪਾਂ ਆਪਣਾ ਕੰਮ ਕਾਰ ਮੇਰੇ ਤੋਂ ਸਟਾਰਟ ਕਰਤਾ। ਵੀਰਵਾਰ ਨੂੰ ਆਪਣੇ ਲੱਗੀ ਹੁੰਦੀ ਆਫਰ, ਜਿੰਨੇ ਪੀਜ਼ੇ ਨਾ ਆਪਣੇ ਮਕਸੀ ਪੀਜ਼ੇ ਨੇ, ਵੱਡੇ ਪੀਜ਼ੇ, ਫੈਮਿਲੀ ਪੀਜ਼ੇ, ਉਹ ਦੇਖੋ ਬਣ ਕੇ ਉਧਰ ਆ ਰਹੇ, ਦਿਖਾਉਣਾ ਮੈਂ ਉਹ ਵਾਲਾ ਪੀਜ਼ਾ ਆਹ ਟਰੇ ਆਉਣਾ ਹੈ। ਆਹ ਦੇਖੋ, ਇਹਨਾਂ ਤੇ ਆਫਰ ਲਈ ਵੀ ਆਪਾਂ ਨੇ। ਮੰਨ ਲਓ ਜੇ ਕਿਸੇ ਨੇ ਇੱਕ ਪੀਜ਼ਾ ਲੈਣਾ ਤਾਂ ਤਾਂ ਉਹਨੂੰ ਫੁੱਲ ਰੇਟ ਮਿਲਣਾ ਹੈ। ਜੇ ਦੋ ਲੈਣੇ ਆ ਤਾਂ ਉਹਨੂੰ ਮਿਲਣੀ ਆਫਰ। ਮੰਨ ਲਓ ਇੱਕ ਪੀਜ਼ਾ ਵਿੱਚ ਦਸ ਯੂਰੋ ਦਾ ਰਹਿ ਜਾਣਾ, ਪੰਜ ਯੂਰੋ ਡਿਸਕਾਊਂਟ ਮਿਲ ਜਾਣੇ ਘੱਟੋ ਘੱਟ ਇੱਕ ਪੀਜ਼ਾ ਦੇ ਵਿੱਚ ਉਹਨੂੰ। ਤੇ ਆਪਣੇ ਦੇਖੋ, ਆ ਦੇਖ, ਹਜੇ ਟਾਈਮ ਸੱਤ ਵਜੇ ਦਸ ਮਿੰਟ ਹੋਏ ਆ। ਆਪਣੇ ਜਿੰਨੇ ਪੀਜ਼ੇ ਸਾਰੇ ਅੱਜ ਆਹੀ ਮਕਸੀ ਜਾ ਰਿਹਾ ਦੇਖੋ ਆ। ਕਿਉਂਕਿ ਨਾ ਇਹਦਾ ਮਤਲਬ ਤਾਂ ਦੱਸਦਾ ਕਾਰਨ ਮੈਂ ਦਿਖਾਉਣ ਦਾ ਕੀ ਆ, ਕਿਉਂਕਿ ਜਿਹੜੇ ਹਾਲਾਤ ਲੱਗੇ ਹੋਏ ਨਾ ਲੜਾਈ ਦੇ, ਉਹਨੇ ਕਾਫੀ ਜ਼ਿਆਦਾ ਗੰਭੀਰ ਕਰਤੇ। ਹੁਣ ਆਫਰ ਲੋਕ ਇੰਨਾ ਦੇਖਦੇ ਆ, ਜਿੱਥੇ ਆਫਰ ਲੱਗੀ ਹੁੰਦੀ ਆ ਉੱਥੇ ਲੋਕ ਭੱਜੇ ਜਾਂਦੇ ਆ। ਸਾਡੇ ਸ਼ਹਿਰ 'ਚ ਵੀ, Italy ਵੀ ਤਾਂ ਇਦਾਂ ਹੀ ਆ। ਜੇ ਕਿਸੇ ਦੁਕਾਨ 'ਚ ਆਫਰ ਲਾ ਤਾਂ ਤੁਸੀਂ ਬਸ ਉੱਥੇ ਬਸ ਵੀ ਟੁੱਟ ਟੁੱਟ ਗੱਲ ਹੁੰਦੀ ਆ। ਅੱਜ ਆਪਣੇ ਮਕਸੀ ਪੀਜ਼ੇ ਜਾ ਰਹੇ ਸਾਰੇ, ਮੈਂ ਹੁਣ ਤੱਕ ਦਸ ਪੰਦਰਾਂ ਆਰਡਰ ਆ ਗਏ, ਸਾਰੇ ਸਾਰੇ ਮਕਸੀ ਪੀਜ਼ੇ ਜਾ ਰਹੇ ਸਾਰੇ। ਸ਼ਮਾ ਕਿਹੜਾ ਕੀ ਮੋਮਨ ਹੈ?
ਅਮਰੀਕਾ
ਅਮਰੀਕਾ ਨਾ ਫੂੰਗੀ, ਹਾਂ ਆਹ ਵਾਲਾ ਇੱਧਰ ਨਾ
Eh dai, per forza. O Daniele.
America ਨਾ ਫੂੰਗੀ।
Daniele no.
Resto ce l'hai te?
No, <laughs> prima non si.
No.
<laughs>
Prima consegna, dai.
Prime due.
Oggi due order ਇਕੱਠੇ ਲੈ ਕੇ ਨਿਕਲਣਾ ਹੈ, ਬਾਅਦ ਚ ਆ ਕੇ ਵਾਰੀ Riccardo ਦੀ।
Questa che è uno o due.
Eh, scrivere secondo.
Questo uno, tutte e due uno pronto.
Uno, questo, ah.
ਤੇਰਾ ਪਰ ਲਿਖ ਦੀ ਵਾਲਾ, ਜਿਵੇਂ ਇੱਕ ਇਹਦਾ ਇੱਕ ਨੰਬਰ ਲਿਖਿਆ ਨਾ, ਉਹਨੂੰ ਕਹਿੰਦੇ ਪੀਜ਼ਾ ਉੱਪਰ ਇੱਕ ਨੰਬਰ ਲਿਖ ਦੋ, ਫਿਰ ਕਨਫਿਊਜ਼ ਨਹੀਂ ਹੋਊਗਾ ਬੰਦਾ ਨਾ ਵੀ ਸਾਰੇ ਉਹੀ ਜਾ ਰਹੇ ਆ ਨਾ।
ਹਾਂਜੀ। Uno, uno, questo primo consegna.
ਇਹ ਆਹ ਦੋ ਨੰਬਰ ਹੈ। ਹੁਣ ਮੈਂ ਇੱਕ ਆਰਡਰ ਲੈ ਕੇ ਆਇਆ ਸੀਗਾ, ਦੇਖੋ ਆਰਡਰ ਵਾਲਾ ਬੈਗ। ਤੁਹਾਨੂੰ ਬਿਲਡਿੰਗ ਦਿਖਾਉਣਾ ਹੈ, ਬਿਲਡਿੰਗ ਕਿੱਦਾਂ ਦੇਖੋ। ਉਹ ਉਤਲੀ ਮੰਜ਼ਿਲ ਤੋਂ ਆਇਆ ਮੈਂ ਕਿ ਬਿਲਡਿੰਗ ਆਏ ਅੰਦਰ ਅੰਦਰ ਇਹਦੇ ਕਿੰਨੀਆਂ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ। ਦੇਖੋ ਇੱਧਰ ਹੀ ਬਿਲਡਿੰਗ ਹੈ, ਸਾਹ ਤੇ ਚੜ੍ਹਾਤਾ ਮੈਨੂੰ ਉਹਨਾਂ ਨੇ। ਆਹ ਦੇਖ ਬਿਲਡਿੰਗ ਇੱਧਰ ਹੈ ਤੇ ਇੱਕ ਬਿਲਡਿੰਗ ਇੱਧਰ ਹੈ, ਮਤਲਬ ਪੰਜ ਸੱਤ ਬਿਲਡਿੰਗ ਹੈ ਇੱਕੋ ਉਹਦੇ ਅੰਦਰ। ਕਿੱਦਾਂ ਦਾ ਏਰੀਆ ਬਣਿਆ ਦੇਖੋ। ਆਹ ਤੁਰ ਕੇ ਜਾਣ ਵਾਸਤੇ ਪੌੜੀਆਂ ਬਣੀ ਇੱਧਰ। ਇਹ ਮੇਨ ਵੀਆ ਕਾਸੀਆ ਰੋਡ ਹੈ ਜਿਹੜਾ, ਉਹ ਤੋਂ ਆ ਰਿਹਾ। ਇਹ ਤਾਂ ਬੰਦ ਹੈ, ਇਹਦੇ ਉੱਪਰ ਲੱਗੀ ਹੋਣੀ ਆ। ਆਹ ਦੇਖੋ ਬਟਨ ਲੱਗਿਆ ਵਾ। ਆਹ ਵਾਲਾ ਰੋਡ ਵੀਆ ਕਾਸੀਆ ਮੇਨ ਰੋਡ, ਉਹ ਆਪਣੀ ਸ਼ਾਪ ਹੈ। ਲਓ ਵੀ ਹੁਣ ਆਪਣੇ ਗੁਰਸ਼ਾਨ ਸਿੰਘ ਦਾ ਮਿੱਤਰੋ ਕਬਾਬ ਬਣ ਗਿਆ, ਕਬਾਬ ਕੈਚਅਪ ਤੇ ਮਾਇਨਸ।
ਮੈਂ ਸਭ।
ਅੱਜ ਗੁਰਸ਼ਾਨ ਸਕੂਲ ਤੋਂ ਸੁੱਤਾ ਪਿਆ, ਉਸ ਕਹਿੰਦਾ ਮੈਨੂੰ ਉਰੀ ਲਿਆ ਦਿਓ ਖਾਣ ਵਾਸਤੇ ਕਬਾਬ। ਤਾਂ ਮੈਂ ਕਿਹਾ ਮੌਜਾਂ ਮਾਰੀਆਂ ਮੌਜਾਂ, ਸੁੱਤਾ ਸੁੱਤਾ ਸੁੱਤਾ, ਲੈ ਤੇਰਾ ਕਬਾਬ। ਉਹ ਤੂੰ ਵਿੱਚ ਬੈਠਾ ਨੂੰ ਲੁਕਿਆ ਜਾਈ ਚ ਕਬਾਬ ਖਾਣੇ ਲੈ ਕੋ।
ਨੀਂਦ ਬੜੀ ਤਕੜੀ ਆਈ।
ਸਹੀ ਗੱਲ ਹੈ, ਮੈਂ ਠਾ ਲਿਆ ਕੇ ਤੈਨੂੰ, ਤੂੰ ਤਾਂ ਹਲੇ ਵੀ ਨੀ ਉੱਠਿਆ ਹੈਗਾ ਹੈ ਵੀ ਡੀਜੇ। ਇੰਨਾ ਕਾ ਸੌ ਕਿਵੇਂ ਕਿਵੇਂ ਸੌ ਜਾਂਦੇ ਦੋ ਜਾਣੇ ਕੰਬਲ ਚ ਵੜ ਕੇ ਹੈ ਬਾਈ।
ਹੋ ਸ਼ਾਂਸ ਕਰ ਲਈ ਪੂਰੀ ਹੈ? ਬਹੁਤ ਸੁੱਤਾ ਇਹਦਾ ਨਾ।
ਛੇ ਘੰਟੇ ਸੁੱਤਾ ਅੱਜ ਤਾਂ। ਰਾਤ ਹੀ ਨਹੀਂ।
ਮੈਂ ਜਿੱਦਾਂ ਸਕੂਲ ਤੋਂ ਜਿੱਦਾਂ ਸੁੱਤਾ ਪਿਆ ਨਾ, ਹਨਾ।
ਹੂੰ।
ਮੈਂ ਜੀ ਆਰਡਰ ਆਪਣੇ ਹਲੇ ਚੱਲੀ ਜਾਂਦੇ ਆ। ਆ ਦੇਖੋ, ਪੌਣੀ ਆਪਣਾ ਆਰਡਰ ਦੇ ਕੇ ਆਇਆ ਹੈ। ਪਰ ਆਪਣੇ ਸ਼ਹਿਰ ਦੇ ਵਿੱਚ ਪੂਰੀ ਸ਼ਾਂਤੀ ਪਈ ਮਿੱਤਰੋ, ਦੇਖੋ ਤੁਸੀਂ ਦਿਨ ਦੇ ਵਿੱਚ ਕਿੰਨਾ ਰੌਣਕ ਮੇਲਾ ਹੁੰਦਾ ਹੈ ਤੇ ਗਰਮੀ ਦੇ ਵਿੱਚ ਵੀ ਹੁੰਦਾ ਹੈ, ਪਰ ਦਿਨ ਕੁਛ ਇਦਾਂ ਚੱਲਦੇ ਨੇ, ਦਿਨਾਂ ਵਿੱਚ ਨਾ ਬਿਲਕੁਲ ਐਨ ਸ਼ਾਂਤੀ, ਸਾਹ ਸਾਹ ਦੀ ਆਵਾਜ਼ ਆਉਂਦੀ ਹੈ ਇਦਾਂ। ਜਾਂ ਗੱਡੀ ਦਾ ਕਹਿੰਦੇ ਇਕੱਲੀ ਗੱਡੀ ਦੀ ਆਵਾਜ਼ ਉਦੋਂ ਆਉਂਦੀ ਆ, ਅਦਰਵਾਈਜ਼ ਕੋਈ ਆਵਾਜ਼ ਨਹੀਂ ਆਉਂਦੀ ਹੈਗੀ। ਦੇਖੋ, ਮੁੰਡਾ ਆਰਡਰ ਦੇ ਕੇ ਆਪਣਾ ਆ ਗਿਆ। ਆਰਡਰ ਮੱਠੇ ਮੱਠੇ ਚੱਲਦੇ ਆ ਆਪਣੇ, ਨਿਬੜ ਗਏ। ਜਿੱਦਾਂ ਆਪਾਂ ਕੱਲ ਗੱਲ ਕੀਤੀ ਨਾ ਵੀ ਟਾਈਮ ਨਾਲ ਕੰਮ ਸਟਾਰਟ ਹੋ ਜਾਂਦਾ, ਟਾਈਮ ਨਾਲ ਹੀ ਕੰਮ ਖਤਮ ਹੋ ਜਾਂਦਾ। ਆਹ ਦੇਖੋ, ਪਰ ਆਪਣੇ ਕੰਮ ਦਾ ਹਲੇ ਪਿਆ ਹੈ, ਅੱਧਾ ਪੌਣਾ ਘੰਟਾ ਕੰਮ ਦਾ ਰਹਿੰਦਾ ਹਲੇ, ਤੇ ਇੱਕ ਦੋ ਆਰਡਰ ਵਿੱਚ ਰਹਿੰਦੇ ਆ, ਬਾਅਦ ਚੋਂ ਲੇਟ ਜਾਂਦੇ ਆ। ਇੰਨਾ ਕੁਝ ਖਾਂਦੇ ਆ, ਕੁਝ ਬਣਾਉਂਦੇ ਆ। ਅੱਛਾ, ਮੈਂ ਕੀ ਖਾਣਾ ਵੱਲ? ਮੈਂ ਤਾਂ ਖਾਵਾਂ ਕਬਾਬ, ਮੈਂ ਵੀ ਕਬਾਬ ਹੀ ਖਾਊਂਗਾ ਜੀ। ਠੀਕ ਹੈ ਜੀ, ਇੱਕ ਵਧੀਆ ਜਿਹਾ ਘੈਂਟ ਜਿਹਾ ਪਰੀਨੋ ਕਬਾਬ ਵਿੱਚ ਮਿਰਚਾਂ ਮੁਰਚਾਂ ਪਾ ਕੇ ਬਣਾ ਦੇ ਖਾਣ ਨੂੰ, ਠੀਕ ਹੈ?
ਸਹੀ ਹੈ ਜੀ।
ਆਪਾਂ ਕਬਾਬ ਖਾਣੇ ਵਿੱਚ ਤਾਂ ਫਿਰ ਬਾਅਦ ਚ ਕੰਮ ਕਰ ਕਰਾਂਗੇ ਆਪਣਾ ਜਿਹੜਾ ਰਹਿੰਦਾ। ਤੇ ਬਾਕੀ Vlog ਤੁਹਾਡੇ ਅੱਗੇ ਆਪਾਂ ਸ਼ੇਅਰ ਕੀਤਾ ਹੈ ਸਾਰਾ ਅੱਜ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ Vlog ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਨੂੰ ਮਿਲਾਂਗੇ Vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।